ਦਾ ਫੇਵਰਿਟ ਗਾਣਾ ਜੋ ਅਸੀਂ ਅਕਸਰ ਇਕੱਠੇ ਗਾਉਂਦੇ ਆ, ਉਹ ਮੈਂ ਸੁਣਾਉਣਾ ਮੰਮੀ ਨੂੰ।
Jure mehfil, Jure mehfil chirrían ਤਾਰਾਂ, Jure mehfil chirrían ਤਾਰਾਂ, ਜਿਨ੍ਹਾਂ ਬਿਰਖਾਂ ਦੇ ਥੱਲੇ, ਜਿਨ੍ਹਾਂ ਬਿਰਖਾਂ ਦੇ ਥੱਲੇ, ਉਹਨਾਂ ਬਿਰਖਾਂ ਨੂੰ ਕੋਈ ਫੁੱਲ ਪੈਂਦੇ, ਉਹਨਾਂ ਬਿਰਖਾਂ ਨੂੰ ਕੋਈ ਫੁੱਲ ਪੈਂਦੇ, ਬੱਲੇ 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 ਬੱਲੇ। Jure mehfil chirrían ਤਾਰਾਂ, Jure mehfil chirrían ਤਾਰਾਂ, ਜਿਨ੍ਹਾਂ ਬਿਰਖਾਂ ਦੇ ਥੱਲੇ, ਜਿਨ੍ਹਾਂ ਬਿਰਖਾਂ ਦੇ ਥੱਲੇ, ਉਹਨਾਂ ਬਿਰਖਾਂ ਨੂੰ ਕੋਈ ਫੁੱਲ ਪੈਂਦੇ, ਬੱਲੇ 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 ਹੋ ਬੱਲੇ ਬੱਲੇ। ਹੈ ਕੁੱਲ ਸੰਸਾਰ ਸੋਹਣਾ, ਬਹੁਤ ਸੋਹਣਾ, ਬਹੁਤ ਪਿਆਰਾ, ਹੈ ਕੁੱਲ ਸੰਸਾਰ ਸੋਹਣਾ, ਬਹੁਤ ਸੋਹਣਾ, ਬਹੁਤ ਪਿਆਰਾ, ਤੇਰੀ ਨਗਰੀ ਤੋਂ ਮੇਰੇ ਸੋਹਣਿਆ, ਤੇਰੀ ਨਗਰੀ ਤੋਂ ਮੇਰੇ ਸੋਹਣਿਆ, ਪਰ ਥੱਲੇ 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 ਥੱਲੇ। Jure mehfil chirrían ਤਾਰਾਂ, Jure mehfil chirrían ਤਾਰਾਂ। ਇਹ ਰੁੱਤਾਂ ਆਉਂਦੀਆਂ ਤੇ ਜਾਂਦੀਆਂ ਹੀ ਰਹਿਣੀਆਂ, ਨੇ। ਇਹ ਰੁੱਤਾਂ ਆਉਂਦੀਆਂ ਤੇ ਜਾਂਦੀਆਂ ਹੀ ਰਹਿਣੀਆਂ ਨੇ। ਤੂੰ ਐਵੇਂ ਭਰਿਆ ਨਾ ਕਰ ਨੈਣ ਸੋਹਣੇ, ਤੂੰ ਐਵੇਂ ਭਰਿਆ ਨਾ ਕਰ ਨੈਣ ਸੋਹਣੇ, ਗੱਲੇ ਗੱਲੇ ਬੱਲੇ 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 ਬੱਲੇ, ਜੁੜੇ ਮਹਿਫਿਲ ਛਿੜਨ ਤਾਰਾਂ, ਜੁੜੇ ਮਹਿਫਿਲ ਛਿੜਨ ਤਾਰਾਂ।
ਸੋ ਇਹ ਗਾਣਾ ਮੈਂ ਤੇ ਮੰਮੀ ਅਕਸਰ ਗਾਉਂਦੇ ਆ, ਤੇ ਮੈਂ ਜਿੰਨਾ ਵੀ ਹੁਣ ਗਾਉਣਾ, ਜਿਸ ਵੀ ਮੁਕਾਮ ਤੱਕ ਮੈਂ ਪਹੁੰਚ ਸਕਿਆ, ਸੋ ਇਹਦੇ ਵਿੱਚ ਮੇਰੇ ਮੇਰੀ ਮਾਂ ਦਾ ਬਹੁਤ ਵੱਡਾ ਯੋਗਦਾਨ ਆ। ਮੈਨੂੰ ਯਾਦ ਆ ਕਿ ਜਦੋਂ ਸਕੂਲ 'ਚ ਕੋਈ ਕੰਪੀਟੀਸ਼ਨ ਹੋਣੇ ਤੇ ਪਹਿਲਾਂ ਤਾਂ ਉਹਨੂੰ ਚਾਅ ਹੀ ਬਹੁਤ ਹੁੰਦਾ ਸੀ, ਮੇਰੇ ਮੰਮੀ ਨੂੰ ਮੇਰੇ ਨਾਲੋਂ ਜ਼ਿਆਦਾ ਚਾਅ ਹੋਣਾ ਵੀ ਕਿ ਇਹਨੇ ਕੋਈ ਪਾਰਟੀਸਪੇਟ ਕਰਨਾ ਤੇ ਇਹਦੀ ਮੈਂ ਤਿਆਰੀ ਕਰਾਉਣੀ ਹੈ, ਤੇ ਮੇਰੀ ਇੰਨੀ ਉਹਨਾਂ ਨੇ ਵਧੀਆ ਤਿਆਰੀ ਕਰਾਉਣੀ। ਸੋ ਉਦੋਂ ਮੈਂ ਕੱਚ ਦਾ ਗਲਾਸ ਜ਼ਿਆਦਾ ਸਕੂਲ 'ਚ ਮੈਂ ਗਾਉਂਦਾ ਸੀਗਾ, ਤੇ ਬਸ ਮੈਂ ਕਹੂੰਗਾ ਕਿ ਮੇਰਾ ਬਹੁਤ ਇਨੀਸ਼ੀਅਲ, ਮੇਰਾ ਸ਼ੁਰੂਆਤ ਕਰਨ ਵਿੱਚ ਮੇਰੀ ਗਾਇਕੀ ਦਾ ਬਹੁਤ ਵੱਡਾ ਯੋਗਦਾਨ ਮੇਰੇ ਮੰਮੀ ਦਾ ਰਿਹਾ। ਉਹ ਤੋਂ ਬਾਅਦ ਵੀ ਜਦੋਂ ਵੀ ਮੈਂ ਕਿਤੇ ਸਟੇਜ ਵਗੈਰਾ 'ਤੇ ਮੈਂ ਪਰਫੋਰਮੈਂਸ ਦਿੰਦਾ ਤੇ ਮੇਰੀ ਸਾਰੀ ਜਿਹੜੀ ਡਰੈਸ ਆ ਕਿ ਤੂੰ ਕੀ ਪਾਉਣਾ, ਕਿੱਦਾਂ, ਸਾਰਾ ਉਹ ਮੈਨੇਜ ਕਰਦੇ। ਤੇ ਤੇ ਮੈਂ ਇੱਕ ਹੋਰ ਇੱਦਾਂ ਕਿ ਮੈਂ ਆਪਣੀ ਥੋੜ੍ਹੀ, ਮੈਨੂੰ ਲੱਗਦਾ ਵੀ ਆਪਣੇ ਫੈਮਿਲੀ 'ਚ ਇੱਦਾਂ ਹੁੰਦਾ ਕਿ ਅਸੀਂ ਕਦੀ ਵਾਰੀ ਡਾਇਰੈਕਟਲੀ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਕਰ ਸਕਦੇ। ਸੋ ਮੈਨੂੰ ਲੱਗਦਾ ਅੱਜ ਇਹ ਮੌਕਾ ਮੈਂ ਜ਼ਰੂਰ ਕਿ ਮੰਮੀ, ਅਸੀਂ ਸਾਰੇ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਕਦੀ ਹਨਾ ਕਈ ਵਾਰੀ ਨਹੀਂ ਐਕਸਪ੍ਰੈਸ ਕੀਤਾ ਜਾਂਦਾ, ਪਰ ਇੱਕ ਆਹ ਗੀਤ ਤੁਹਾਡੇ ਲਈ ਖਾਸ ਤੌਰ ਤੇ।
ਤੂੰ ਖੁਸ਼ ਰਿਹਾ ਕਰ, ਐਵੇਂ ਬਹੁਤਾ ਸੋਚਿਆ ਨਾ ਕਰ। ਤੂੰ ਖੁਸ਼ ਰਿਹਾ ਕਰ, ਐਵੇਂ ਬਹੁਤਾ ਸੋਚਿਆ ਨਾ ਕਰ। ਆਪਣੇ ਹੀ ਕੰਡੇ ਖੋਰ ਕੇ ਓ ਗੰਦਲਿਆ ਨਾ ਕਰ। ਤੂੰ ਖੁਸ਼ ਰਿਹਾ ਕਰ, ਤੂੰ ਖੁਸ਼ ਰਿਹਾ ਕਰ।
ਸੋ ਸਾਡੇ ਸਾਰਿਆਂ ਦੀ ਇਹੀ ਦੁਆ ਕਿ ਤੁਸੀਂ ਬਹੁਤ ਖੁਸ਼ ਰਹੋ। ਤੇ ਹੁਣ ਬੰਦਾ ਇਮੋਸ਼ਨਲ ਹੋ ਜਾਂਦਾ ਇਹ ਗੱਲਾਂ ਕਰਦੇ ਕਰਦੇ, ਪਰ ਜਿੰਨਾ ਕੁਝ ਸਾਡੇ ਪਰਿਵਾਰ ਲਈ ਤੁਸੀਂ ਜਾਂ ਤੁਸੀਂ ਪਾਪਾ ਲਈ ਜੋ ਕੀਤਾ, ਬਹੁਤ ਮੈਨੂੰ ਲੱਗਦਾ ਵੀ ਬਹੁਤ ਘੱਟ ਇਹੋ ਜਿਹੀਆਂ ਸ਼ਖਸੀਅਤਾਂ ਹੋਣਗੀਆਂ। ਹੁਣ ਮੈਨੂੰ ਇੱਦਾਂ ਫੀਲ ਹੁੰਦਾ ਕਿ ਜਿੱਦਾਂ ਦਾ ਮੈਂ ਬਹੁਤ ਹੋਰ ਘਰਾਂ 'ਚ ਜਾਂਦਾ ਤਾਂ ਮੈਨੂੰ ਲੱਗਦਾ ਵੀ ਜਿੱਦਾਂ ਦਾ ਘਰ ਆਪਣੇ ਮਾਹੌਲ, ਜਿੱਦਾਂ ਦਾ ਮਾਹੌਲ ਆਪਣੇ ਘਰ ਵਿੱਚ ਉਹਦਾ ਬਹੁਤ ਘੱਟ ਘਰਾਂ ਵਿੱਚ ਇੱਦਾਂ ਦਾ ਮਾਹੌਲ ਹੁੰਦਾ। ਸੋ ਜਿੱਦਾਂ ਦਾ ਇਨਵਾਇਰਨਮੈਂਟ ਤੁਸੀਂ ਸਾਨੂੰ ਪ੍ਰੋਵਾਈਡ ਕੀਤਾ, ਸੋ ਮੈਨੂੰ ਬਹੁਤ ਖੁਸ਼ੀ ਹੈ ਉਸ ਗੱਲ ਦੀ। ਤੇ ਬਸ ਤੁਹਾਡੀ ਲੰਮੀ ਉਮਰ ਤੇ ਸਿਹਤਯਾਬੀ ਤੇ ਬਸ ਖੁਸ਼ੀ ਲਈ ਅਸੀਂ ਹਮੇਸ਼ਾ ਕਾਮਨਾ ਕਰਦੇ ਹਾਂ। ਸੋ ਇੱਦਾਂ ਹੀ ਤੁਸੀਂ ਬਸ ਖੁਸ਼ ਰਹੋ, ਹੱਸਦੇ ਰਹੋ ਤੇ ਸਾਨੂੰ ਵੀ ਤੁਸੀਂ ਬਸ ਆਪਣੇ ਆਸ਼ੀਰਵਾਦ ਦਿੰਦੇ ਰਹੋ।